ਜ਼ਿਆਦਾ ਬੋਲ ਗਏ। ਸਬ ਇੰਸਪੈਕਟਰ ਸਾਹਿਬ, ਆਉਣ ਵਾਲੇ ਇੰਸਪੈਕਟਰ ਸਾਹਿਬ ਸਾਡੇ ਬਲਵਿੰਦਰ ਸਿੰਘ ਜੀ। ਹੁਣ ਠੀਕ ਆ?
ਥੋੜਾ ਚੱਲਣ ਦੇ ਕਰਾਣੇ ਸ਼ਾਟਸ। ਪੰਨੂ ਜੀ, ਪਿੱਛੇ ਆ ਜਾਓ।
ਵਰਦੀ ਵਾਲਾ ਨਾਲ ਯਾਰ।
ਰੱਬ ਪਿੱਛੇ ਹੋ ਯਾਰ, ਧੱਕਾ ਨਾ ਮਾਰ।
ਵੀਰ ਜੀ, ਹੱਥਕੜੀ ਰੱਖਿਓ ਨਾਲ ਯਾਰ।
ਗ੍ਰਿਫਤਾਰ ਕਰਕੇ ਹੋਰ ਪੁੱਛਗਿੱਛ। ਤਰੀਕੇ ਦੇ ਨਾਲ ਨਸ਼ੇ ਦੀ ਸਪਲਾਈ, ਨਸ਼ੇ ਵੇਚਣ ਦੇ ਵਿੱਚ ਇਹ ਅਗਾਂਹ ਨੇ। ਤੁਹਾਨੂੰ ਦੱਸਦੇ ਕਿ ਕੁਝ ਸਮਾਂ ਪਹਿਲਾਂ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਹੈਰੋਇਨ ਮਿਲੀ ਸੀ, ਜਿਸ ਤੋਂ ਬਾਅਦ ਉਹਤੇ ਮਾਮਲਾ ਦਰਜ ਕੀਤਾ ਤਾਂ ਉਹਦੀ ਪੁੱਛਗਿੱਛ ਦੇ ਵਿੱਚ ਇਹ ਦੋ ਕਰਕੇ ਦੇਖਦੇ ਹਾਂ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇਹ ਪੂਰੀ ਉਪਲਬਧੀ ਜਿਹੜੀ ਹੈ ਹਾਸਲ ਕੀਤੀ।
ਆਪਣੇ।
ਦੇ ਵਿੱਚ ਇਹ ਅਗਾਂਹ ਨੇ। ਦੱਸਦੇ ਕਿ ਕੁਝ ਸਮਾਂ ਪਹਿਲਾਂ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਹੋਰ ਗ੍ਰਿਫਤਾਰ 50 ਗ੍ਰਾਮ ਹੈਰੋਇਨ ਮਿਲੀ ਸੀ, ਜਿਸ ਤੋਂ ਬਾਅਦ ਉਹਤੇ ਮਾਮਲਾ ਦਰਜ ਕੀਤਾ ਤਾਂ ਉਹਦੀ ਪੁੱਛਗਿੱਛ ਦੇ ਵਿੱਚ ਇਹ ਦੋ ਇਹ ਵੀ ਕਾਬੂ ਕੀਤੇ ਨੇ। ਤਾਂ ਪੁਲਿਸ ਦੇ ਅਧਿਕਾਰੀ ਅਸੀਂ ਕਰਕੇ
ਮੈਂ ਸਿੱਧੇ ਨਿਕਲ ਜਾ। ਦੋ ਜ਼ਖਮੀ ਹੋਈਆਂ ਸੀ, ਤਿੰਨ ਮਿਲ ਗਈਆਂ ਸੀ, ਫੜੀਆਂ ਗਈਆਂ ਸੀ। ਉਹਨਾਂ 'ਚੋਂ ਚਾਰ ਦੇ ਸਾਨੂੰ ਫੋਰਨ ਦੇ ਪਾਸਪੋਰਟ ਆ ਜਿਹੜੇ ਮਿਲ ਗਏ ਸੀ। ਹਾਂਜੀ।
ਤਾਂ ਸਰ, ਇੱਕ ਕੱਲ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਵੱਲੇ ਥਾਣੇ ਦੇ ਬਿਲਕੁਲ ਨਾਲ ਅਹਾਤਾ, ਉਹਦੇ ਵਿੱਚ ਦਿਖਾਈ ਦੇ ਰਿਹਾ ਮੁਲਾਜ਼ਮ ਜਿਹੜੇ ਬੈਠੇ ਹੋਏ ਨੇ। ਕੀ ਹੈ ਜੀ ਵੀਡੀਓ ਦਾ ਸੱਚ?
ਉਹ ਪੁਰਾਣੀ ਵੀਡੀਓ ਹੈ ਜੀ, ਉਹ ਮੌਜੂਦਾ ਵੀਡੀਓ ਨਹੀਂ ਹੈਗੀ, ਉਹ ਪੁਰਾਣੀ ਆ। ਵਾਰ-ਵਾਰ ਕੋਈ ਸ਼ਰਾਰਤ ਦੇ ਤੌਰ ਤੇ ਐਵੇਂ ਕੋਈ ਪੁਲਿਸ ਨੂੰ ਗੁੰਮਰਾਹ ਕਰਨ ਦੇ। ਤੇ ਨੰਬਰ 2, ਉਹਦੇ 'ਚ ਜੋ ਉਹ ਅਲੈਜ ਕਰ ਰਹੇ ਨੇ ਵੀ ਉਹ ਵਰਦੀ ਦੇ ਵਿੱਚ ਨਸ਼ਾ ਪੀ ਰਹੇ ਨੇ, ਉਹਦੇ 'ਚ ਸਾਹਮਣੇ ਕੋਈ ਨਸ਼ਾ ਵੀ ਜ਼ਾਹਰਾ ਤੌਰ ਤੇ ਨਜ਼ਰ ਨਹੀਂ ਆਉਂਦਾ। ਉਹ ਬਾਹਰ ਦੇ ਡਿਸਟ੍ਰਿਕਟ ਦੇ ਕੋਈ ਬਾਹਰ ਦੇ ਕਰਮਚਾਰੀ ਨੇ, ਜਾਂਦੇ ਆਉਂਦੇ ਕਿਤੇ ਖਾਣਾ ਖਾ ਰਹੇ ਸੀਗੇ। ਤੇ ਇਹ ਨਾਰਮਲੀ ਇੱਕ ਸੁਭਾਅ ਜਿਹਾ ਹੈਗਾ ਕਿ ਹਰ ਚੀਜ਼ ਨੂੰ ਐਕਸਪਲੋਇਟ ਕਰਕੇ ਹਮੇਸ਼ਾ ਹੀ ਮਤਲਬ ਭਾਵੇਂ ਕਿਸੇ ਨੂੰ ਵੀ, ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਨੂੰ ਇੱਕ ਤਰੀਕੇ ਦਾ ਬਦਨਾਮ ਕਰਨ ਦਾ ਕਈਆਂ ਦਾ ਕੰਮ ਹੀ ਇਹ ਹੁੰਦਾ, ਇਹ ਜੀ ਵੀਡੀਓ ਪਾ ਦਈਏ, ਵਾਰ-ਵਾਰ ਪਾ ਦਈਏ। ਇਸੇ ਤਰ੍ਹਾਂ ਕੁਝ ਨਸ਼ਿਆਂ ਦੀਆਂ ਹੈਗੀਆਂ ਇੱਥੇ, ਕੋਈ ਕਹਿੰਦੇ ਲੜਕੀਆਂ ਜਾਂ ਹੋਰ ਆ, ਉਹ ਅਸੀਂ ਕਈ ਵੈਰੀਫਾਈ ਕੀਤੀਆਂ, ਉਹ ਪੁਰਾਣੀਆਂ ਵੀਡੀਓਜ਼ ਹੀ ਆ। ਬਾਰਾ ਰਿਪੀਟਡਲੀ ਆਪਦੇ ਆਪ ਨੂੰ ਮਤਲਬ ਫੇਮ ਦੇ ਵਿੱਚ ਆਉਣ ਲਈ ਉਹ ਨਾਰਮਲੀ ਇਦਾਂ ਦਾ ਕੰਮ ਕਰ ਦਿੰਦੇ ਨੇ।
ਤਾਂ ਮੁਲਾਜ਼ਮ ਅੰਮ੍ਰਿਤਸਰ ਦੇ ਨੇ ਜੀ?
ਨਹੀਂ, ਮੁਲਾਜ਼ਮ ਅੰਮ੍ਰਿਤਸਰ ਦੇ ਨਹੀਂ, ਮੁਲਾਜ਼ਮ ਬਾਹਰ ਦੇ ਡਿਸਟ੍ਰਿਕਟ ਦੇ ਨੇ।
ਤੇ ਇਹੋ ਜਿਹੇ ਬੰਦੇ ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ, ਭਾਵੇਂ ਚੈਨਲ ਹੋਵੇ, ਭਾਵੇਂ ਸੋਸ਼ਲ ਮੀਡੀਆ ਹੋਵੇ।
ਜਿਹੜੇ ਜਾਣਬੁੱਝ ਕੇ ਪਾਉਂਦੇ ਨੇ।
ਉਹਨਾਂ ਨੂੰ
ਜਿਨ੍ਹਾਂ ਨੇ ਵੀਡੀਓ ਬਣਾਈ ਹੈ।
ਉਹ ਤੁਸੀਂ ਪੱਤਰਕਾਰਾ ਭਾਈਚਾਰੇ ਹੈਗੇ ਆ, ਮੀਡੀਆ ਹੈਗੇ, ਤੁਸੀਂ ਆਪਣੇ ਆਪ ਹੀ ਉਸ ਬੰਦਿਆਂ ਨੂੰ ਕਰਵ ਕਰ ਦਿਓ, ਉਹਨਾਂ ਨੂੰ ਕਰਦੇ ਕਰੋ।
ਸਰ, ਸਟਿਲ ਫੋਟੋਜ਼ ਦੀ
ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਫਰਦਰ ਇਹਨੂੰ ਐਕਸਪਲੋਰ ਕਰ ਰਹੇ ਹਾਂ, ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਕਾਬੂ ਕਰਾਂਗੇ।
ਸਰ, ਜਿਸ ਤਰ੍ਹਾਂ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਬਰਾਮਦ ਹੋਏ ਨੇ, ਕੀ ਉਹਦੇ ਲਿੰਕ ਦੇ ਨਾਲ ਹੀ ਪਤਾ ਲੱਗ ਸਕਦਾ ਕਿਹਦੇ ਨਾਲ ਗੱਲਬਾਤ ਇਹਨਾਂ ਦੀ ਹੁੰਦੀ?
ਹਾਂਜੀ, ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ। ਅਸੀਂ ਟੈਕਨੀਕਲੀ, ਫੋਰੈਂਸਿਕਲੀ ਸਾਰੀਆਂ ਚੀਜ਼ਾਂ ਨੂੰ ਅਸੀਂ ਪ੍ਰੋਗਰੈਸਿਵਲੀ ਕਰ ਰਹੇ ਹਾਂ।
ਉਹ 'ਚ ਪਤਾ ਲੱਗਾ ਵੀ ਇਹਨਾਂ ਦੇ ਨੈਟਵਰਕ ਜਿਹੜੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਆ, ਜਦੋਂ ਖੰਗਾਲਿਆ ਗਿਆ ਫੋਨ ਨੂੰ?
ਹਾਂਜੀ, ਹੈਗੇ ਆ, ਹੈ ਸਾਡੇ ਕੋਲ ਨੰਬਰ ਹੈ, ਕੰਟੈਕਟ ਹੈ।
ਸਰ, ਇੰਨੀਆਂ ਖੁਫੀਆ ਏਜੰਸੀਆਂ ਵਾ, ਫਿਰ ਇਹ ਲੋਕ ਇਦਾਂ ਫੋਨ ਕਿਉਂ ਖੁੱਲ੍ਹੇਆਮ ਕਿੱਦਾਂ ਵਰਤ ਲੈਂਦੇ ਆ?
ਹਾਂਜੀ।
ਇੰਨੀਆਂ ਖੁਫੀਆ ਏਜੰਸੀਆਂ ਆਪਣੀਆਂ ਜਿਹੜੀਆਂ ਪਤਾ ਲਗਾਉਂਦੀਆਂ, ਫਿਰ ਇਹ ਮਤਲਬ ਖੁੱਲ੍ਹੇਆਮ ਕਿੱਦਾਂ ਦੂਸਰੇ ਜਿੱਦਾਂ ਪਾਕਿਸਤਾਨ ਦੇ ਨਾਲ ਗੱਲ ਕਿੱਦਾਂ ਕਰ ਲੈਂਦੇ?
ਫੋਨ ਤਾਂ ਕਮਿਊਨੀਕੇਸ਼ਨ ਫ੍ਰੀ ਆ, ਕੋਈ ਵੀ ਕਿਤੇ ਵੀ ਗੱਲ ਕਰ ਸਕਦਾ।
ਪਰ ਆਪਣੇ ਸਾਈਬਰ ਕ੍ਰਾਈਮ, ਸਾਈਬਰ ਸੈੱਲ ਵੀ ਤਾਂ ਬਹੁਤ ਨੇ।
ਸਾਈਬਰ ਸੈੱਲ ਤਾਂ ਹੋਣਗੇ। ਤੁਸੀਂ ਕੋਈ ਵੀ ਫੋਨ ਆ, ਕਿਤੇ ਵੀ ਕੰਟਰੀ 'ਚ ਗੱਲ ਕਰਨੀ, ਤੁਹਾਨੂੰ ਆਜ਼ਾਦੀ ਹੈ, ਕਰ ਸਕਦੇ ਹੋ ਗੱਲ। ਇੰਨੇ ਇੰਨੇ ਜਿਹੜੇ ਸੌਫਟਵੇਅਰ ਆ, ਇੰਨੇ ਉਹ ਹੈਗੇ, WhatsApp ਹੈਗੇ ਆ, ਐਪਸ ਹੈਗੇ ਆ, ਉਹ 'ਤੇ ਕਿਸੇ ਦੀ ਵੀ ਕੋਈ ਵੀ ਗੱਲ ਕਰ ਸਕਦਾ। ਥੋੜ੍ਹਾ ਟੈਕਨੋਲੋਜੀ ਡਿਵੈਲਪ ਹੋਣ ਦੇ ਨਾਲ ਇਸ ਕ੍ਰਿਮੀਨਲ ਲੋਕਾਂ ਨੂੰ ਥੋੜ੍ਹੀ ਜਿਹੀ ਹੈਲਪ ਮਿਲੀ ਆ, ਜਿਹੜੇ ਕਿ ਐਵੇਂ ਫਰੀਲੀ ਇੱਕ ਦੂਜੇ ਨਾਲ ਕੰਟੈਕਟ ਕਰਕੇ ਤੇ ਇਸ ਕੰਮ ਨੂੰ ਉਹ ਸੌਖਾ ਕਰ ਲੈਂਦੇ ਨੇ।
ਫਿਰ ਹੁਣ ਤੋਂ ਬਾਅਦ ਆ ਵੱਡਾ ਸੰਕਟ ਨਹੀਂ ਜਿਹੜਾ ਸਰ ਤੁਸੀਂ ਆ ਨਾਂ ਲਿਆ ਇਸ ਦਾ ਕਿ ਬੜੀ ਖਤਰਨਾਕ ਹੈ, ਫਿਰ ਵੱਡਾ ਸੰਕਟ ਨਹੀਂ ਹੈਗਾ ਕਿਤੇ ਨਾ ਕਿਤੇ ਪੰਜਾਬ ਵੱਲ ਨੂੰ ਜਾਂ ਇੰਡੀਆ ਨੂੰ ਜਿਹੜਾ ਵਾ?
ਡੈਫੀਨੇਟਲੀ ਚੈਲੰਜਸ ਤਾਂ ਹਰ ਚੀਜ਼ ਦੇ ਹੈਗੇ ਹੀ ਨੇ, ਹੈਗੇ ਨੇ, that is there.
Sir, hotel ਮਾਮਲੇ 'ਚ ਕੋਈ ਹੋਰ ਅਪਡੇਟ ਆਈ ਸਾਹਮਣੇ, ਜਿਹੜੇ ਰੇਡ ਕੀਤੀ ਸੀ ਕਿ ਰਾਇਲ ਸ਼ੈਲਟਨ ਦੇ ਵਿੱਚ ਕੋਈ ਹੋਰ ਆਸ-ਪਾਸ ਹੋਟਲ ਜਿਹੜੇ?
ਉਹਨਾਂ ਉਹ ਜਿਹੜੀਆਂ